ਵਿਸ਼ਾ ਵਿਸ਼ਾ। ਸਤਿ ਸ੍ਰੀ ਅਕਾਲ ਸਰ, ਮੈਂ ਸਰ ਜਸ ਦੇ ਬੱਚਿਆਂ ਦਾ ਨਾਮ ਹੈਗਾ Jas Pet House. ਤੇ ਹੁਣੀ ਮੈਂ ਗੁੰਨੂ ਨੂੰ ਬਾਹਰ ਕੱਢਿਆ ਸੀ, ਮੈਂ ਸੋਚਿਆ ਇਹਦੇ ਨਾਲ ਥੋੜੀ ਵੀਡੀਓ ਬਣਾ ਲਈਏ। ਤੇ ਗੁੰਨੂ ਲੈ ਮ- ਲੈ ਰਿਹਾ ਸੀ ਮੌਜਾਂ ਮੌਜਾਂ ਮਾਰ ਰਿਹਾ ਸੀ, ਝੂਟੇ ਲੈ ਰਿਹਾ ਮਜ਼ੇ ਨਾਲ, ਹਨਾ? ਹਾਂ ਗੁੰਨੂ, ਐ ਐ ਐ।
ਗੰਦਾ ਕਿੰਨਾ ਆਇਆ ਥੱਲੋਂ।
ਆਹ ਗੰਦਾ ਤਾਂ ਜੀ ਇੱਥੇ ਪਾਣੀ 'ਚ ਘੁੰਮਦਾ ਰਹਿੰਦਾ ਵਾ, ਇਹਦੀ ਆਦਤ ਹੀ ਇਹ ਆ। ਤਾਂ ਫਿਰ ਥੋੜਾ ਆਪਾਂ ਇਹਨਾਂ ਨੂੰ ਮਜ਼ੇ ਲੈਣ ਲੱਗੇ, ਖੇਡਣ ਲੱਗ ਗਏ ਇਹਦੇ ਨਾਲ। ਤੇ ਇਹਨੂੰ ਤਾਂ ਆਪਾਂ ਬਾਅਦ 'ਚ ਹੀ ਬਾਹਰ ਕੱਢਾਂਗੇ, ਤਾਂ ਕੁਝ ਜ਼ਿਆਦਾ ਹੀ ਸ਼ਰਾਰਤੀ ਆ ਇਹ। ਅੱਜ ਕੱਲ ਗੁੱਸੇ 'ਚ ਬੜਾ ਆਉਂਦਾ। ਇੱਕ ਤੁਹਾਨੂੰ ਦਿਖਾਣਾ, ਦੇਖੋ, ਇੱਕ ਪੰਜੇ ਮਾਰਦਾ ਆ, ਪੰਜੇ ਪੰਜੇ ਮਾਰਦਾ ਤੇ ਦੰਦੀ ਵੱਢਦਾ ਫਿਰ ਨਾਲ।
ਫਿਰ ਤੰਗ ਕਰਦਾ ਨਾ, ਗੁੱਸੇ 'ਚ ਨਾ ਕੀ ਕਰਿਓ।
ਨਹੀਂ, ਇਹਨੂੰ ਆਦਤ ਹੀ ਪਈ ਹੋਈ ਹੈ, ਦੋਨੇ ਹੀ ਇਹੋ ਜਿਹੇ ਨੇ। ਦੇਖੋ, ਜੇ ਇਹਨਾਂ ਦੇ ਐਂ ਕਰਦਾ ਨਾ ਕਈ ਵਾਰ, ਕੀ ਕਹਿੰਦੇ, ਦੰਦੀ ਵੱਢਦੇ ਆ ਮੇਰੇ ਅੱਗੇ, ਇਹਨਾਂ ਕੁਛ ਨਹੀਂ ਪਤਾ ਲੱਗਦਾ ਗਾ। ਚਲੋ ਇਹਨੂੰ ਅੰਦਰ ਹੀ ਛੱਡ ਦਿੰਦੇ ਆ। ਦੂਜਾ ਦਾ ਉੱਤੇ ਮਹਾਰਾਜਾ ਬਣਿਆ ਬੈਠਾ ਆਰਾਮ ਨਾਲ। ਅੱਗੇ ਗੁੰਨੂ ਮਹਾਰਾਜਾ ਬਣਿਆ ਹੁੰਦਾ, ਹੁਣ ਇਹ ਮਹਾਰਾਜਾ ਬਣਿਆ ਬੈਠਾ।
ਸੌਂ ਲਿਆ।
ਹੁਣ ਇੱਕ ਵਾਰ ਤੁਹਾਨੂੰ ਆਪਾਂ ਤੋਤੇ ਦਿਖਾ ਦਿੰਦੇ ਆਹ ਤੋਤੇ ਆ ਬੈਠੇ ਨੇ ਜਿਹੜੇ ਆਪਣੇ ਮਿਨੀ ਜ਼ੂ, ਇੰਨੇ ਟਾਕੀ ਬਾਹਰ ਆਉਂਦੀ ਆ। ਰਾਤ ਨੂੰ ਸਾਰੇ ਇੱਥੇ ਬੈਠੇ ਹੁੰਦੇ, ਹਵਾ ਲੱਗਦੀ ਆ। ਇੱਧਰ ਆਪਾਂ ਨਿਊ ਸੈਟਅਪ ਕਰ ਰਹੇ ਸੀਗੇ ਤੇ ਇੱਕ ਮਟਕੀ ਇੱਧਰ ਲਾਤੀ, ਇੱਕ ਮਟਕੀ ਇੱਧਰ ਤੇ ਇੱਕ ਇੱਧਰ ਲਾਤੀ ਤੇ ਇੱਕ ਇੱਧਰਲੀ ਸਾਈਡ ਤੇ ਇੱਕ ਇੱਥੇ ਲੱਗੀ ਹੋਈ ਆ। ਆ ਨਵਾਂ ਸੈਟਅਪ ਕਰ ਰਹੇ ਸੀਗੇ ਤੇ ਇੱਕ ਮਾ ਇੱਥੇ ਆ ਘਰ ਚ ਲਾਤਾ ਤੇ ਇੱਕ ਇੱਧਰ ਆ ਮਟਕੀ ਲਾਈ ਹੋਈ ਆ, ਤੇ ਪਹਿਲਾਂ ਵੀ ਦਿਖਾਇਆ ਇੱਧਰ ਤੇ ਬਾਕੀ ਇੱਧਰ ਲਾਤੀ। ਤੇ ਇਹ ਤੁਹਾਨੂੰ ਮੈਂ ਹੁਣ ਕਹਾਣੀ ਦੱਸਦਾ। ਤੇ ਇੱਕ ਆਹ ਦੇਖੋ, ਇੱਧਰ ਸਾਰਾ ਸਮਾਨ ਲਿਆਂਦਾ ਆ, ਘਰ ਘੁਰ ਨੇ, ਆਹ ਘਰ ਨੇ, ਮਟਕੀਆਂ ਨੇ ਵਿੱਚ ਸਾਰੇ ਲਿਆਂਦੀਆਂ। ਅੱਧੀਆਂ ਮਟਕੀਆਂ ਤਾਂ ਲਿਆਂਦੀਆਂ ਉਧਰੋਂ ਪਿੰਜਰੇ ਚੋਂ। ਇੱਕ ਮਟਕੀ ਆ ਪਈ ਆ ਇੱਥੇ। ਜਿਵੇਂ ਕਿ ਹੁਣ ਆਪਣੇ ਜਿਹੜੇ ਆਂਡੇ ਦਿੰਦੇ ਨੇ ਤੋਤੇ, ਜਿਹਨਾਂ ਦੇ ਜੋੜੇ ਬਣੇ ਹੋਏ ਨੇ, ਉਹ ਆਪਾਂ ਸਾਰੇ ਇੱਧਰ ਛੱਡ ਦੇਣੇ, ਘਰ ਘੁਰ ਲਾ ਦੇਣੇ ਆ ਵੀ ਇੱਥੇ ਮਟਕੀਆਂ ਹੈਗੀਆਂ, ਆਰਾਮ ਨਾਲ ਰਹਿਣਗੇ ਤੇ ਇੱਥੇ ਆਂਡੇ ਉਂਡੇ ਦੇਣਗੇ ਤਾਂ ਵਧੀਆ ਰਹਿਣਗੇ। ਤੇ ਉੱਧਰ ਫੇਰ ਐਂ ਲੱਗਣੇ ਨਹੀਂ। ਜਿਹੜੇ ਇੱਧਰ ਵਾਲੇ ਸਾਰੇ ਤੋਤੇ ਨੇ, ਉਹ ਉੱਧਰ ਛੱਡ ਦੇਣੇ ਨੇ। ਇੱਧਰ ਇੱਕ ਆ ਬਟੇਰਾ ਬੈਠਾ, ਇੱਧਰ ਚਿੰਕੀ ਤੇ ਬਿੱਟੂ ਦੋਨੇ ਇਕੱਠੇ ਹੀ ਬੈਠੇ ਨੇ ਇੱਥੇ। ਤੇ ਆ ਜਿਵੇਂ ਫਾਲਤੂ ਦੇ ਇੱਧਰ ਬੱਚੇ ਜਿਹੇ ਛੱਡੇ ਹੋਏ ਨੇ ਤੇ ਆਪਾਂ ਹੋਰ ਪਾਸੇ ਛੱਡ ਦੇਣੇ। ਐਤਕੀ ਇਹਨਾਂ ਦਾ ਸੀਜ਼ਨ ਆਉਣ ਵਾਲਾ ਬਸ ਆਂਡਿਆਂ ਦਾ, ਤੇ ਉਦੋਂ ਫਿਰ ਆਂਡੇ ਦੇਣਗੇ, ਕਾਫੀ ਹੋ ਜਾਣਗੇ ਤੋਤੇ। ਤੇ ਜਿਹੜੇ ਇੱਧਰ ਵਾਲੇ ਸਾਰੇ ਬੱਚੇ ਨੇ ਨਿਕਲੇ ਹੋਏ ਛੱਡੇ ਹੋਏ ਆ, ਇਹ ਸਾਰੇ ਉੱਧਰ ਮਿਨੀ ਜ਼ੂ 'ਚ ਛੱਡ ਦੇਣੇ ਨੇ ਤੇ ਜੋੜੇ ਜੋੜੇ ਸਾਰੇ ਇੱਧਰ ਛੱਡ ਦੇਣੇ ਨੇ। ਤੇ ਇੱਕ ਵਾਰ ਹੁਣ ਚੱਲਦੇ ਮਿਨੀ ਜ਼ੂ 'ਚ।
ਇੰਨੀ ਛੇਤੀ
ਇਹਦੀਆਂ
ਨਹੀਂ, ਆਂਡਾ ਕਿੱਥੋਂ ਆਇਆ ਵਾ?
ਹੈ
ਕਿੱਥੇ ਆਇਆ ਆਂਡਾ? ਸਵੇਰ ਤੇ ਟੰਗੀਆਂ ਨੇ ਇਹ।
ਐ ਕਰਦਾ ਇਹ।
ਚਲ।
ਹੈ। ਇੱਧਰ ਮਟਕੀਆਂ ਟੰਗੀਆਂ ਹੋਈਆਂ ਨੇ ਆਪਣੀਆਂ, ਤੇ ਇਹ 'ਚ ਮੈਂ ਦੇਖ ਰਿਹਾ ਸੀ ਆਂਡੇ ਤਾਂ ਨਹੀਂ ਦਿੱਤੇ, ਇਹ ਮਜ਼ਾਕ ਸੀ। ਤੇ ਇੱਧਰ ਦੇਖੋ ਬਾਕੀ ਜਿਵੇਂ ਆਹ ਘਰ ਲਾਏ ਨੇ, ਇਹ ਹੈਗੇ ਨੇ ਜਾਵਾ ਵਾਸਤੇ ਨੇ। ਜਾਵਾ ਵੀ ਇੱਧਰ ਰਾੜੀ ਜਾਵਾ, ਇਹ ਚ ਘਾਹ ਘੂ ਰੱਖ ਕੇ ਬਣਾ ਲੈਣਗੀਆਂ ਆਲ੍ਹਣਾ। ਤੇ ਆਹ ਮਟਕੀ ਮੈਂ ਲਾ ਲਈ ਸੀ, ਇਹਨੂੰ ਦੁਬਾਰਾ ਟੰਗ ਦਿਆਂ।
ਜਾ।
ਚਲੋ ਇਹਨੂੰ ਟੰਗ ਦਿੰਦੇ ਆਹ ਮਟਕੀ, ਇਹਦੀ ਜਗ੍ਹਾ ਤੇ ਆਹ ਮਟਕੀ ਟੰਗਦੇ ਆ, ਆਹ ਠੀਕ ਆ।
ਮੈਨੂੰ ਆਹ ਵਧੀਆ ਲੱਗਦੀ ਆ।
ਉਹਦੇ ਉਹਦਾ ਢੱਕਣ, ਇਹਦਾ ਢੱਕਣ ਨਹੀਂ ਗਾ। ਇਹ ਸੋਹਣੀਆਂ ਜਿਹੀਆਂ ਇਹਨਾਂ ਦੀਆਂ ਛੋਟੀਆਂ ਖੁੱਡਾਂ ਨੇ, ਇਹ ਵਧੀਆ ਲੱਗਦੀ। ਇਹ 'ਚ ਹੁਣ ਤਾਰ ਪਾਉਣੀ, ਤਾਰ ਨਿਕਲੇ ਵੀ ਆ, ਤਾਰ ਹੀ ਨਾ ਬਾਹਰ ਤੇ ਬਾਹਰ ਆ ਜਾ, ਆ ਜਾ। ਸਾਰੀਆਂ ਵਿੱਚ ਉਲਝੀਆਂ ਪਈਆਂ ਨੇ, ਕੋਈ ਵੀ ਨਹੀਂ ਬਾਹਰ ਨਿਕਲਦੀ। ਚਲੋ ਇਸ ਲੋਟ ਤੇ ਇੱਥੇ ਨੂੰ ਐ ਐਂ ਘੁਮਾ ਲੈਣੀ ਆ। ਤੇ ਸਵੇਰੇ ਅੱਜ ਮੈਂ ਟੰਗਦਾ ਸੀ, ਅੱਜ ਮੇਰੇ ਸਾਢੇ ਥੋੜੀ ਵੱਜੀ ਹੋਈ। ਤੇ ਆ ਚਲੋ ਟੰਗੀ ਗਈ, ਇੱਕ ਵਾਰ ਇਹਨੂੰ ਐਂ ਘੁਮਾ ਕੇ ਬਟੇ ਦੇ ਲੈਂਦੇ ਆ। ਚਲੋ ਬਟੇ ਦਿੱਤੇ ਗਏ, ਹੁਣ ਇਹਨੂੰ ਟੰਗ ਦਿੰਦੇ ਹਾਂ। ਚਲੋ ਟੰਗ ਤੇ ਬਸ ਇੰਨਾ ਹੀ ਕੰਮ ਸੀਗਾ। ਇਹ ਘੁੰਮਦੀ ਫਿਰਦੀ ਆ ਇੱਥੇ ਆਰਾਮ ਨਾਲ, ਮੌਜਾਂ ਮਾਰਦੀ ਫਿਰਦੀ ਆ ਮੌਜਾਂ।
ਤੂੰ ਵੀ ਵਲੌਗ ਅਸੀਂ ਬਣਾ ਲਿਆ ਸੀਗਾ ਵੀ ਉਹ।
ਸੋਚਿਆ ਸੀਗਾ ਵੀ ਇਹ ਚ ਜਾਂ ਜਾਵਾ ਨੂੰ ਛੱਡ ਦਿੰਦੇ, ਇਹ ਚ ਬਣਾਇਆ ਤਾਂ ਆਪਾਂ ਸੈਟਅਪ ਜਾਵਾ ਵਾਸਤੇ ਸੀਗਾ। ਇਹ ਚਲੋ ਦੇਖ ਲੈਂਦੇ ਆ ਇੱਕ ਵਾਰ ਛੱਡ ਕੇ। ਵੈਸੇ ਹੁਣ ਇਹਨਾਂ ਦਾ ਵੀ ਸੀਜ਼ਨ ਹੈਗਾ, ਦੇਣਗੇ ਤਾਂ ਸਹੀ ਆਂਡੇ ਉਂਡੇ। ਤੇ ਹੁਣ ਚੱਲਦੇ ਆ ਉਧਰ ਮਿਨੀ ਜ਼ੂ ਚ, ਮਿਨੀ ਜ਼ੂ ਚ ਜਾ ਕੇ ਦੇਖਦੇ ਆ ਕੀ ਹਾਲ ਚਾਲ ਨੇ। ਹੁਣ ਆ ਗਏ ਮਿਨੀ ਜ਼ੂ ਦੇ ਗੇਟ ਕੋਲੇ ਤੇ ਖੋਲਦੇ ਆ ਗੇਟ। ਆਹ ਖੁੱਲ ਗਿਆ ਗੇਟ ਵੀ, ਦੇਖਦੇ ਹਾਂ ਹੁਣ ਅੰਦਰ ਦੇ ਕੀ ਨਜ਼ਾਰੇ ਨੇ। ਇੱਕ ਵਾਰ ਲਾਈਟ ਚਲਾ ਲੈਂਦੇ ਆ। ਚਲੋ ਲਾਈਟ ਚਲਾਤੀ। ਇੱਧਰ ਬੈਠੇ ਨੇ ਆਪਣੇ ਕਾਕਟੇਲ ਸਾਹਿਬ। ਹਾਂਜੀ ਕਾਕਟੇਲ ਸਾਹਿਬ ਜੀ, ਕਿਵੇਂ ਆ? ਵਧੀਆ, ਠੀਕ ਆ। ਇੱਧਰ ਦੇਖੋ, ਇੱਧਰ ਆਹ ਤੋਤੇ ਬੈਠੇ ਨੇ, ਇੱਧਰ ਬਲੈਕ ਕਾਕਟੇਲ ਆਪਣਾ, ਤੇ ਉਹ ਪੱਖੇ ਉੱਤੇ ਜਾਵਾ ਬੈਠੀਆਂ ਨੇ। ਇੱਧਰਲੀ ਟਾਕੀ ਤੇ ਕੋਈ ਨਹੀਂ ਬਹਿੰਦਾ ਹੈਗਾ। ਤੇ ਇੱਧਰ ਦੇਖੋ, ਇੱਧਰ ਆ ਬੈਠੇ ਨੇ ਹਰੇ ਤੇ ਅੱਧਾ ਹਰਾ ਅੱਧਾ ਪੀਲਾ, ਹਰਾ ਪੀਲਾ ਬੈਠੇ ਨੇ, ਹਰਾ ਪੀਲਾ। ਤੇ ਇੱਧਰ ਬਾਕੀ ਇੱਧਰ ਬੈਠੇ ਨੇ ਸਾਰੇ, ਦਾਣਾ ਪਾਣੀ ਇਹਨਾਂ ਨੂੰ ਪਾਇਆ ਹੋਇਆ ਵਾ ਬਸ। ਤੇ ਇੱਧਰ ਆ ਫੂਸ ਜਿਹਾ ਖੜਿਆ ਪਿਆ ਵਾ, ਬਾਕੀ ਸਾਰੇ ਆਰਾਮ ਨਾਲ ਬੈਠੇ ਨੇ। ਇੱਕ ਵਾਰ ਇਹਨਾਂ ਨੇ ਉਡਾਰੀਆਂ ਲਵਾਉਣੀਆਂ, ਇਹ ਉਡਾਰੀਆਂ ਤਾਂ ਲਾਉਂਦੇ ਨਹੀਂ, ਉੱਡ ਕੇ ਮਾੜਾ ਜਿਹਾ ਉੱਡ ਕੇ ਉੱਥੇ ਹੀ ਬਹਿ ਜਾਂਦੇ ਆ। ਉਡਾਰੀਆਂ ਲਵਾਉਣ ਨੂੰ ਰਹਿਣ ਹੀ ਦਿੰਦੇ ਆ ਅੱਜ ਇਹਨਾਂ ਦੀ। ਤੇ ਇੱਕ ਵਾਰੀ ਗੁੰਨੂ ਦਾ ਗੇੜਾ ਕਢਾ ਲੈਂਦੇ ਆ, ਜਾਂ ਸੋਚਦੇ ਦੋਨਾਂ ਨੂੰ ਹੀ ਕਢਾ ਲੈਂਦੇ ਆ।
ਇਹਨਾਂ ਦਾ ਗੇੜਾ ਕੱਢਣਾ ਹੋ ਗਿਆ ਕੈਂਸਲ ਦੋਨਾਂ ਦਾ। ਤੇ ਦੱਸਾਂ ਉਹ ਵੀ ਤੁਹਾਨੂੰ ਦੱਸਦਾ ਕਿਉਂ ਤੋਂ ਕੈਂਸਲ ਹੋ ਗਿਆ। ਇਹਨਾਂ ਨੇ ਅਮਰੂਦ ਖਾਧਾ ਪਿਆ ਤੇ ਮੈਂ ਹੁਣੀ ਬਾਹਰ ਹੀ ਕੱਢਣ ਲੱਗਿਆ ਸੀ। ਆਹ ਦੇਖੋ, ਮੈਂ ਪਟਾ ਪੁਟਾ ਵੀ ਕੱਢ ਲਿਆ ਸੀ। ਹੁਣੀ ਮੈਂ ਦੇਖਿਆ ਜਾ ਇੱਥੇ ਮੇਰੇ ਕੋਲੇ ਆਇਆ ਸੀ ਗੁੰਨੂ, ਇੱਥੇ ਬੈਠਾ ਸੀ ਤੇ ਭੱਜ ਕੇ ਇੱਥੇ ਛਾਲ ਮਾਰ ਕੇ ਇੱਥੇ ਆ ਗਿਆ ਤੇ ਮੇਰੇ ਮਗਰ ਦੀ ਏਡਾ ਵੱਡਾ ਬਿੱਲਾ ਨਿਕਲਿਆ ਚਿੱਟੇ ਰੰਗ ਦਾ ਸੀ, ਜਿਹੜਾ ਇੱਕ ਵਾਰੀ ਉੱਥੇ ਖਰਗੋਸ਼ਾਂ ਲਈ ਆਇਆ ਸੀਗਾ। ਚਿੱਟੇ ਰੰਗ ਦਾ ਹੀ ਬਹੁਤ ਵੱਡਾ ਸੀਗਾ ਬਿੱਲਾ। ਤੇ ਮੈਂ ਸੋਚਿਆ ਬਾਹਰ ਕੱਢਣ ਰਹਿਣ ਦੇਣਾ, ਡਰ ਜਿਹਾ ਹੀ ਲੱਗਦਾ ਫੜ ਕੇ ਨਾ ਲੈ ਜੇ। ਹਜੇ ਹੈ ਵੀ ਬੱਚੇ, ਜਿੰਨਾ ਤੋਂ ਤਾਂ ਭੱਜਿਆ ਵੀ ਨਹੀਂ ਜਾਣਾ ਇੰਨਾ। ਤੇ ਇੱਕ ਵਾਰੀ ਘਾਹ ਵੀ ਇਹਨਾਂ ਨੂੰ ਪਾਇਆ ਹੋਇਆ ਵਾ ਤੇ ਉੱਧਰ ਪਰੇ ਟੈਲਾਂ ਧਰੀਆਂ ਹੋਈਆਂ ਨੇ। ਤੇ ਹੁਣ ਸਾ ਇਹਨਾਂ ਨੇ ਆਪਣਾ ਪੱਕਾ ਅੱਡਾ ਇੱਥੇ ਹੀ ਬਣਾ ਲਿਆ ਇਹਦੀ ਛੱਤ ਤੇ ਘਰ ਦੀ। ਗੁੰਨੂ, ਆ ਜਾ, ਆ ਜਾ। ਹੁਣ ਨੀ ਇਹ ਗੱਲ ਮੰਨਦੇ ਗੇ ਮੇਰੀ। ਹੁਣ ਸਾਰੀ ਦਿਹਾੜੀ ਉੱਥੇ ਘਰ ਦੀ ਛੱਤ ਤੇ ਹੀ ਚੜੇ ਰਹਿੰਦੇ ਨੇ ਬਸ, ਹੋਰ ਨੀ ਕੋਈ ਕੰਮ ਹੈਗਾ ਇਹਨਾਂ ਨੂੰ ਹੁਣ।